ਚੋਰੀ ਆਪਣੀ ਭਾਜੀ ਆਪਣਾ ਧਰਮਪੁਰਾ ਬਿਆਰ ਸ਼ੋਰੂਮ ਹੈਗਾ ਜੀ 8 ਲ ਆਫਿਸ ਦੇ ਨਾਮ ਹੈਗਾ ਜੀ ਤੇ ਰਾਜਾ ਡੇਲੇਗਮ ਨਾਮ ਹੈਗਾ ਜੀ ਤੇ ਉੱਥੇ ਅਸੀਂ ਸਵੇਰੇ ਉੱਥੇ ਆਪਣਾ ਘਰ ਉੱਪਰ ਹੀ ਅੱਗੇ ਰੈਸ਼ ਉੱਪਰ ਹੀ ਅੱਗੇ ਥੱਲੇ ਉੱਥੇ ਆਪਣਾ ਕਾਕੇ ਨੂੰ ਛੱਡਣ ਜਾ ਰਹੇ ਸੀ ਸਕੂਲ ਤੇ ਦੇਖਿਆ ਦੋਨੋਂ ਤਾਲੇ ਗਾਇਬ ਪਲੱਸ ਦੇਖਿਆ ਕਿ ਇੱਕ ਐਂਗਲ ਟੇਡਾ ਤੇ ਇੱਕ ਤਾਲਾ ਖੁੱਲਿਆ ਪਿਆ ਜਦੋਂ ਸ਼ਟਰ ਚੱਕਿਆ ਤਾਂ ਦੇਖਿਆ ਗੱਲੇ ਸਾਰੇ ਖੁੱਲੇ ਪਏ ਮੋਬਾਈਲ ਉੱਥੇ ਤੇ ਉੱਥੇ ਪਏ ਹੋਏ ਕੋਈ ਦੁਕਾਨ ਦੀ ਐਸੈਸਰੀ ਕੋਈ ਨਹੀਂ ਛੇੜੀ ਪੀ ਸਿਰਫ ਗੱਲੇ ਖੋਲੇ ਪਏ ਜਿੱਥੇ 90 ਤੋਂ ਲੱਖ ਰੁਪਏ ਪਏ ਸੀ 90 ਹਜ਼ਾਰ ਤੋਂ ਲੱਖ ਰੁਪਏ ਮੇਨ ਮਾਰਕੀਟ ਹੈ ਧਰਮਪੁਰਾ ਪਿਆਰ ਹੈ ਤੇ ਆਪਾਂ ਦਰਖਾਸਤ ਹੀ ਕਰਦੇ ਕਿ ਦੇਖੋ ਜੀ ਸਰਕਾਰ ਨੂੰ ਕਿ ਮੇਨ ਮਾਰਕੀਟ ਹੈਗੀ ਉੱਚੇ ਦੇਖੋ ਇੰਨਾ ਤਾਂ ਹੋਣਾ ਜਿੱਦਾਂ ਕਿ ਮੇਨ ਮਾਰਕੀਟ ਹੁੰਦੇ ਵੀ ਚੋਰੀ ਹੋ ਰਹੀ ਹੈ ਕਿੱਦਾਂ ਸਿਰਦੇ ਕੁਝੀ ਦੂਰੀ ਤੇ ਪੁਲਿਸ ਸਟੇਸ਼ਨ ਨਹੀਂ ਹੈ ਥਾਣਾ ਵੀ ਹੈ ਨਜ਼ਦੀਕ ਹੀ ਕੋਤਵਾਲੀ ਕਿੱਦਾਂ ਦੇਖਦੇ ਹੋ ਇਹਨੂੰ ਭਾਈ ਦੇਖਦੇ ਤਾਂ ਹੈਗੇ ਆ ਪਰ ਆਪਾਂ ਕਦੀ ਨਹੀਂ ਸੋਇਆ 8 ਸਾਲ ਹੋ ਗਏ ਮੈਂ ਇਦਾਂ ਹੀ ਕਦੀ ਕੈਸ਼ ਰੱਖਿਆ ਮੈਂ ਰੱਖਿਆ ਕਦੀ ਮੈਂ ਨਹੀਂ ਟੈਨਸ਼ਨ ਨਹੀਂ ਲਈ ਪਰ ਅੱਜ ਆ ਕੇ ਦੇਖ ਕੇ ਹੈਰਾਨ ਹੋ ਰਹੇ ਕਿ ਮੇਮ ਨਾਲ ਬੀਤੀ ਹੈ ਅਈ ਲੋਕਾਂ ਦੀ ਗੱਲਾਂ ਕਰਦੇ ਸੀ ਹਾਂ ਉਹਦਾ ਫਲਾਣਾ ਹੋ ਗਿਆ ਇਹ ਹੋ ਗਿਆ ਅੱਜ ਅਦਾਂ ਨਾਲ ਬੀਤੀ ਨਾ ਪਤਾ ਲੱਗ ਰਿਹਾ ਕਿ ਹਾਂ ਕਿ ਪੈਸੇ ਦੀ ਵੈਲਿਊ ਕੀ ਹੈ ਕਿ 10000 ਵੀ ਹੋਏ ਨਾ ਤਾਂ ਵੀ ਆਪਣੇ ਤਾਲੇ ਡਬਲ ਟ੍ਰਿਪਲ ਲਾਓ ਕਿਤਨੇ ਲੋਕਾਂ ਦੀ ਚੋਰੀ ਹੋਈ ਤੁਸੀਂ ਗੱਲਬਾਤ ਕੀਤੀ ਕਿੰਨੀਆਂ ਦੁਕਾਨਾਂ ਟੋਟਲ ਚੋਰੀ ਹੋਈਆਂ ਭਾਈ 6 ਦੁਕਾਨਾਂ ਹੋਈਆਂ ਜੀ ਦੋ ਕਹਿੰਦੇ ਆ ਆਪਣੇ ਮੈਂ ਮਿਲ ਕੇ ਵੀ ਹੈ ਸ਼ੇਰਾਲਾ ਗੇਟ ਆਪਣਾ ਹੈਗਾ ਸਾਹਮਣੇ ਮੈਡੀ ਕੋਸਟ ਹੈ ਉਹਨਾਂ ਦੀ ਹੋਈ ਹੈ ਔਰ ਸਾਡੇ ਕੋਲ ਜਾਣਕਾਰੀ ਦਸਣ ਆਇਆ ਹੈ ਕਿ ਤੁਹਾਡੇ ਵੀ ਚੋਰੀ ਹੋਈ ਹੈ ਸਾਡੇ ਵੀ ਚੋਰੀ ਹੋਈ ਹੈ ਉਹਨਾਂ ਦੀ ਅ ਅਨਾਰਦਣਾ ਚੌਕ ਕਿਗੀ ਹੈ ਆਪਣੀ ਸਨਿਆਰੀ ਦੁਕਾਨ ਹੈਗੀ ਜੀ ਛੇ ਦੁਕਾਨਾਂ ਟੋਟਲ ਹੋਈ ਤੇ ਕਿੰਨੇ ਲੋਕ ਸੀ ਕੋਈ ਸੀਸੀਟੀਵੀ ਫੁਟੇਜ ਵੀ ਹੈਗੀ ਕਿ ਕਿੰਨੇ ਲੋਕ ਤੁਹਾਡਾ ਕੀ ਕੀ ਚੋਰੀ ਹੋਇਆ ਤੁਸੀਂ ਕੈਮਰਾ ਉਧਰ ਲਾ ਕੇ ਦੇਖ ਲਓ ਕਿ ਡੀਵੀਆਰ ਵੀ ਚੱਕੇ ਲੈ ਗਏ ਜੀ ਤੇ ਕੱਲਾ ਸਿਰਫ ਨਾਲ ਵਾਲੇ ਆਪਣਾ ਐਸਬੀਏ ਬੈਂਕ ਹੈਗਾ ਉੱਥੇ ਹੈਗਾ ਆਪਣਾ ਸੀਸੀਡੀ ਕੈਮਰਾ ਉਹ ਵੀ ਦੇਖ ਹੁਣ ਦਿਖਦਾ ਹੈ ਕਿ ਨਹੀਂ ਦਿਖਦਾ ਮੋਬਾਈਲ ਵੀ ਲੱਗੇਗੇ ਕੁਝ ਮੋਬਾਈਲ ਨਹੀਂ ਮੋਬਾਈਲ ਨਹੀਂ ਲੱਗੇਗੇ ਜੀ ਕੰਨਾ ਕੈਸ਼ ਕੱਲਾ ਕੈਸ਼ ਸਿਰਫ ਕੈਸ਼ ਕਿੰਨਾ ਕੈਸ਼ ਸੀ 90 ਤੋਂ ਲੱਖ ਰੁਪਏ 90000 ਤੋਂ ਲੱਖ ਰੁਪਏ ਦੇ ਵਿੱਚ ਹੈਗਾ ਔਰ ਕੰਪਲੇਂਟ ਕਰਤੀ ਉਸ ਕੰਪਲੇਂਟ ਕਰਤੀ ਜੀ ਹੁਣ ਜਾ ਕੇ ਫਿਜ਼ੀਕਲ ਕਰਨੀ ਹੈ ਆਨਲਾਈਨ ਕਰਤੀ ਜੀ ਹਾਂਜੀ ਹਾਂਜੀ ਦੇਖ ਕੇ ਗਏ ਗੱਲ ਕਰਕੇ ਗਏ ਕਿ ਤੁਸੀਂ ਇੰਨਾ ਕੈਸ਼ ਕਿਉਂ ਰੱਖਿਆ ਮੈਂ ਕਿਹਾ ਕਿ ਸੜਕ ਕੈਸ਼ ਦਾ ਕੰਮ ਹੈਗਾ ਸੀ ਜੀ ਤਾਂ ਰੱਖਿਆ ਮਨੀ ਟਰਾਂਸਫਰ ਦਾ ਨੀਤਾ ਸੀ ਰੱਖਦੇ ਨਹੀਂ ਨਾ ਕੈਸ਼ ਕੁਦਰਤੀ ਕਰਾ ਇੰਨਾ ਹੈਗਾ ਸੀ ਮੰਗ ਮੰਗੇ ਨਹੀਂ ਹੈਗੇ ਜੀ ਸਰਕਾਰ ਨੂੰ ਪਤਾ ਹੋਣਾ ਚਾਹੀਦਾ ਕਿ ਅਕਾਲੀ ਦੇ ਟਾਈਮ ਤੇ ਦੇਖੋ ਕਾਂਗਰਸ ਦੇ ਟਾਈਮ ਤੇ ਕਰ ਇੰਨਾ ਨਹੀਂ ਸੀ ਕਿ ਮੇਨ ਮਾਰਕੀਟ ਦੇ ਵਿੱਚ ਐਦਾਂ ਦਾ ਚੋਰੀ ਚੋਕਰੀ ਹੋਏ ਪਰ ਅੱਜ ਆਮ ਆਮਨੀ ਪਾਰਟੀ ਨੂੰ ਜਾਗਣਾ ਚਾਹੀਦਾ ਹੈ ਕਿ ਪਤਾ ਲੱਗੇ ਕਿ ਐਦਾਂ ਦਾ ਕੰਮ ਹੋ ਰਿਹਾ ਹੈ ਮੇਨ ਮਾਰਕੀਟ ਜੀ ਮੇਨ ਮਾਰਕੀਟ ਧਰਮਪੁਰਾ ਬਾਜ਼ਾਰ ਜਿੱਥੇ ਇੱਕ ਇਕੋ ਇਲੈਕਟ੍ਰੋਨਿਕ ਅਮਨ ਟਰੇਡਰ ਹੈਗਾ Airtel ਦਾ ਆਫਿਸ ਹੈ Jio ਦਾ ਆਫਿਸ ਹੈਗਾ ਤੇ ਇਨੀ ਦੁਕਾਨ ਹੈਗੀ ਥਾਲੇ ਟੁੱਟੇ ਹੋਏ ਸੀਗੇ ਤਾਨੂੰ ਫੋਨ ਆਇਆ ਵੀ ਇਦਾਂ ਥਾਲੇ ਟੁੱਟੇ ਆ ਇੱਥੇ ਪਿੱਛੇ ਦੋ ਤਿੰਨ ਦੁਕਾਨਾਂ ਦੇ ਸ਼ੋਰ ਵੀ ਟੁੱਟੇ ਹੋਏ ਨੇ ਬਸ ਇਸ ਤੋਂ ਬਾਅਦ ਅਸੀਂ ਉਹ ਦੁਕਾਨ ਤੇ ਆਏ ਸਾਨੂੰ ਦੇਖਿਆ ਨੁਕਸਾਨ ਦਾ ਪਤਾ ਲੱਗਿਆ ਕਿੰਨੇ ਕਿੰਨੇ ਚੋਰੀ ਹੋਈ ਸਦੀ ਦੁਕਾਨ ਤੇ ਮੈਂ ਕੱਲ ਪੇਮੈਂਟ ਕਰਨੀ ਸੀ ਉਸ ਕਰਕੇ ਆ ਬਿੱਲ ਬੁੱਕਾਂ ਪਈਆਂ ਨੇ ਸਾਰਾ ਕੁਝ ਚੋਰੀ ਪੈ ਪੈਸੇ ਰੱਖ ਕੇ ਗਿਆ ਸੀ 4.5 ਤੋਂ 5 ਲੱਖ ਰੁਪਏ ਸੀ ਅੱਜ ਅਸੀਂ ਪੇਮੈਂਟ ਕਰ ਦੇਣਾ 6 ਤੋਂ 7 ਤਰੀਕ ਦੇ ਵਿੱਚ ਵੀ ਹਰ ਮਹੀਨੇ ਲੱਗਦਾ ਹੁਣ ਉਸ ਦਰਮਿਆਨ ਉਹ ਸਾਰੇ ਪੈਸੇ ਲੈ ਗਏ ਉਹਨਾਂ ਨੇ ਕੋਈ ਹੋਰ ਛੇੜਛਾੜ ਨਹੀਂ ਕੀਤੀ ਸਿਰਫ ਓਨਲੀ ਉਹ ਚੀਜ਼ਾਂ ਪੱਟੀਆਂ ਨੇ ਗਲੇ ਪੱਟੇ ਨਹੀਂ ਉੱਤੇ ਗਲੇ ਲੱਗੇ ਪੈਸੇ ਕੱਢ ਪੈਸੇ ਕਰਦੇ ਵੀਡੀਓ ਉਸ ਚਾਰੀ ਹੈਗੀ ਕਿਹੜੇ ਲੋਕ ਹੈ ਸੀਸੀਟੀਵੀ ਫੁਟੇਜ ਕਿੰਨੇ ਬੰਦੇ ਦਿਖ ਰਹੇ ਹੈ ਸੀਸੀਟੀਵੀ ਫੁਟੇਜ ਸਿਰਫ ਇੱਕ ਬੰਦਾ ਅੰਦਰ ਆ ਰਿਹਾ ਕਿ ਤੁਸੀਂ ਜਿਹੜਾ ਕਿਹਾ ਕਿ 4.5 ਤੋਂ 5 ਲੱਖ ਰੁਪਏ ਤੋਂ ਵੱਡੀ ਚੋਰੀ ਹੋ ਗਈ ਹਾਂਜੀ ਹਾਂਜੀ ਇਹ ਦੇਖ ਕੇ ਤੁਸੀਂ ਵੀ ਥੋੜੇ 4.5 ਕੋਲੇ ਮੈਨਣਾ ਕਰ ਚੁੱਕੇ ਹੋ ਜੈ ਤੋਂ ਇਲਾਵਾ ਕੋਈ ਦਵਾਈਆਂ ਜਾਂ ਹੋਰ ਕਿਨੂੰ ਕੰਮ ਕੋਈ ਦਵਾਈਆਂ ਦਾ ਕੋਈ ਨੁਕਸਾਨ ਨਹੀਂ ਹੋਇਆ ਜਿਸ ਸਿਰਫ ਓਨਲੀ ਪੈਸੇ ਪੈਸੇ ਕੋਈ ਦਵਾਈਆਂ ਉਹਨਾਂ ਨੇ ਦੇਖਿਆ ਵੀ ਨਹੀਂ ਕਿਤੇ ਗਏ ਵੀ ਨਹੀਂ ਸਿਰਫ ਆਈ ਉਹਨਾਂ ਨੇ ਲੋਕ ਪੱਟੇ ਪੈਸੇ ਲੈ ਗਏ ਕਿੱਦਾਂ ਕਿੱਦਾਂ ਦੇਖ ਲਿਓ ਉਹ ਜਿਹੜਾ ਪੰਚਰ ਦੁਕਾਨਾ ਤੇ ਚੋਰੀ ਹੋਇਆ ਪੁਲਿਸ ਦੀ ਕਾਰਵਾਈ ਨੂੰ ਕਿੱਦਾਂ ਦੇਖ ਲਿਓ ਪੁਲਿਸ ਦੀ ਕਾਰਵਾਈ ਸਵੇਰੇ 5:30 5 ਵਜੇ ਹੋ ਰਹੀ ਹੈ ਉਹਨਾਂ ਪੁਲਿਸ ਦੀ ਕਾਰਵਾਈ ਅਸੀਂ ਕੀ ਬੋਲ ਸਕਦੇ ਹਾਂ ਦ ਆਈ ਪੁਲਿਸ ਨੂੰ ਇਤਲਾਹ ਕਰਤੀ ਆਨ ਸਾਰੀ ਇਤਲਾਹ ਫੋਨ ਕੀਤਾ ਜੀ ਉਹਨਾਂ ਨੂੰ ਮੌਕੇ ਤੇ ਅਸੀਂ ਪਹਿਲਾਂ ਆਏ ਨਹੀਂ ਅੱਧਾ ਘੰਟਾ ਗੁਸਤਵਾਲੀ ਥਾਣੇ ਗਏ ਥਾਣੇ ਦੇ ਬਾਪ ਕਹਿੰਦੇ ਗਏ ਹੋਏ ਨੇ ਤੁਸੀਂ ਵਾਪਸ ਆ ਕੇ ਉਸ ਤੋਂ 15 20 ਮਿੰਟ ਬਾਅਦ ਪੁਲਸਾਂ ਲੈ ਆਏ ਸਾਡੇ ਕੋਲ ਆ ਕੇ ਸਾਨੂੰ ਕਹਿੰਦੇ ਤੁਸੀਂ ਦੇਖੋ ਕੈਮਰਾ ਕਰੋ ਅਸੀਂ ਕਰਦੇ ਹਾਂ ਕੁਝ ਕੋਈ ਸਾਨੂੰ ਉਹਨਾਂ ਦੀ ਕਾਰਵਾਈ 'ਚ ਕੋਈ ਉਹ ਨਹੀਂ ਨਜ਼ਰ ਆਇਆ ਗਰਮੈਸ਼ ਗਰਮੈਹੀ ਨਜ਼ਰ ਆਈ ਵੀ ਕੁਝ ਨਾਰਮਲ ਵਾਰਦਾਤ ਨੂੰ ਮੰਨ ਕੇ ਚਲੇ ਗਏ ਕਿੰਨੀ ਇਤਲਾ ਦੀ ਕਾਰਵਾਈ ਦੀ ਮੰਨ ਕਰਦੇ ਹੋ ਅਸੀਂ ਤਾਂ ਪਉਣਾ ਇਸਨੂੰ ਲੁੱਟੇ ਗਏ ਜੀ ਪੱਟ ਜਿਹੜੇ ਕਈ ਐ ਜੀ ਅਸੀਂ ਪੱਟੇ ਗਏ ਜੀ ਇੱਕ ਵਾਰ ਸਾਡੀ ਸਾਰੀ ਪੇਮੈਂਟ ਦੇਖੋ ਹੁਣ ਸਾਰੇ ਸਾਰਾ ਹੁਣ ਇਹ ਦੇਖੋ ਮੇਰਾ ਇੱਕ ਵਾਰੀ ਬਿਜ਼ਨਸ ਆਧਾਰ ਹੁੰਦਾ ਸਾਰਾ ਸਡਾ ਹਿੱਲ ਗਿਆ ਅਸੀਂ ਲੋਕਾਂ ਦਾ ਸਮਾਨ ਲੈ ਕੇ ਵੇਚਿਆ ਹੋਇਆ ਉਹਨਾਂ ਦੀ ਪੇਮੈਂਟ ਕਰਨੀ ਮੰਤਰੀ ਦੀ ਮੰਤਰੀ ਪੇਮੈਂਟ ਹੁੰਦੀ ਆ ਇੱਕ ਮਹੀਨੇ ਬਾਅਦ ਅਸੀਂ ਜੋ 30 1 ਤੋਂ 30 ਤਰੀਕ ਤੱਕ ਅਸੀਂ ਸਮਾਨ ਲੈਨੇ ਆ ਉਹਨੂੰ 5 ਤੋਂ 6 ਤਰੀਕ ਅਸੀਂ ਪੇਮੈਂਟ ਕਰ ਦਿੰਨੇ ਆ ਉਹਲੇ ਪੈਸੇ ਕੱਲ ਹੀ ਲਿਆ ਕੇ ਰੱਖੇ ਨੇ ਮੈਨੇ ਹੁਣ ਸਾਰੇ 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 ਮੈਂ ਕਿਹਾ ਚੱਲ ਕੱਲ ਪੇਮੈਂਟ ਕਰਦੇ ਕਰਦੇ ਰਹਿ ਗਿਆ ਉਸ ਤੋਂ ਬਾਅਦ ਇਹਨਾਂ ਨੂੰ ਹੋ ਗਿਆ ਮੈਸਜ ਹੋ ਰਿਹਾ ਹੈ ਕਰਾਂਗੇ ਫੋਨ ਕਰਾਂਗੇ ਉਹ ਆਏ ਤੇ ਸੀਸੀਟੀਵੀ ਵੀਡੀਓ ਦੇਖੀਏ ਕੀ ਲੱਗਦਾ ਕਿ ਕੋਈ ਪੁਰਾਣਾ ਨੌਕਰ ਜਾਂ ਕੋਈ ਇਹੋ ਜਿਹਾ ਗਲਬਾਤ ਲੱਗਦਾ ਨਹੀਂ ਇਹ ਜੀ ਸਾਨੂੰ ਕੋਈ ਇਹੋ ਜਿਹੀ ਗਲਬਾਤ ਨਹੀਂ ਲੱਗਦੀ ਸਿੱਕ ਦਵਾਈਆਂ ਦੀ ਦੁਕਾਨਾਂ ਨੂੰ ਚੋਰਾਂ ਨੇ ਟਾਰਗੇਟ ਕੀਤਾਗੇ ਨਹੀਂ ਸਰ ਪਿੱਛੇ ਦੋ ਤਿੰਨ ਦੁਕਾਨਾਂ ਨੂੰ ਹੀ ਟਾਰਗੇਟ ਕੀਤਾ ਕਿ ਇੱਕ ਤਰ੍ਹਾਂ ਪੁਰਾ ਵਜਾ ਸਾਨੂੰ ਪਤਾ ਇੱਕ ਡਿਪਾਰਟਮੈਂਟਲ ਸਟੋਰ ਨੂੰ ਇੱਕ ਰਾਜਾ ਟੈਲੀਕਮ ਹੈ ਉੱਥੇ ਜਿਹੜਾ ਪਤਾ ਲੱਗਿਆ ਹੈ ਇਹ ਓਨਰ ਮਜ਼ਾ ਲੱਤੀ 6 ਤੁਹਾਡੀ ਏਰੀਆ ਚ 6 ਦੁਕਾਨਾਂ 'ਚ ਤਾਲੇ ਤੋੜੇ ਗਏ ਤੇ ਲੱਖਾਂ ਰੁਪਏ ਲੈ ਕੇ ਚੋਰ ਉੜਿਆ ਕੀ ਮਾਮਲਾ ਕੀ ਹੈ ਜੀ ਉਹ ਸਾਨੂੰ ਇੰਟੀਮੇਸ਼ਨ ਆਈ ਹੈ ਜੀ ਜੋ ਰਾਤ ਚੋਰੀ ਦਾ ਇਨਸੀਡੈਂਟ ਹੋਇਆ ਸਾਡੀਆਂ ਟੀਮ ਲੋ ਉਹਦੇ ਤੇ ਲੱਗੀਆਂ ਹੋਈਆਂ ਨੇ ਇਹ ਪਹਿਲਾਂ ਵੀ ਇਹ ਸਵਿਫਟ ਜਿਹੜੀ ਗੱਡੀ ਵਾਲੇ ਨੇ ਚੋਰ ਨੇ ਇਹ ਵੱਖ-ਵੱਖ ਸ਼ਹਿਰਾਂ 'ਚ ਸਾਨੂੰ ਹੋਰ ਵੀ ਸਾਡੇ ਕੋਲ ਇਨਪੁਟਸ ਆ ਗਈਆਂ ਇਹਨਾਂ ਦੀਆਂ ਇਹਨਾਂ ਨੇ ਚੋਰੀ ਦੀ ਵਾਰਦਾਤ ਨੂੰ ਇੰਜਾਮ ਦਿੱਤਾ ਤੇ ਜਲਦੀ ਇਹਨਾਂ ਨੂੰ ਟਰੇਸ ਕਰਕੇ ਅਰੈਸਟ ਕੀਤਾ ਜਾਊਗਾ ਕਿਹੜੀਆਂ ਦੁਕਾਨਾਂ ਕਿਹੜੀ ਵੇਣੀ ਦੁਕਾਨਾਂ ਤੇ ਇਹਨਾਂ ਨੇ ਉਹ ਸਾਡਾ ਆਈਓ ਮੇਰਾ ਡਿਊਟੀ ਅਫਸਰ ਚੈੱਕ ਕਰਨ ਗਿਆ ਹੋਇਆ ਅਸੀਂ ਕਿਸੇ ਹੋਰ ਆਪਰੇਸ਼ਨ 'ਚ ਬਿਜ਼ੀ ਹਾਂਗੇ ਤੇ ਤੁਹਾਨੂੰ ਡਿਟੇਲ ਅਸੀਂ ਚੈੱਕ ਕਰਕੇ ਪ੍ਰੋਪਰ ਦੱਸ ਦਿਆਂਗੇ ਥੈਂਕ ਯੂ